ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਬਲੌਗ 'ਚ ਸਵਾਗਤ। ਲੋ ਜੀ, ਆਏ ਵੇ ਖੇਤ ਵੱਲ ਕਣਕ ਦੇਖਣ। ਖੇਤ ਆਪਣਾ ਹੈਗਾ ਹਜੇ ਗਿੱਲਾ, ਖਾਦ ਗਿਰਾਂਗੇ ਹੁਣ ਇਹਦੇ ਵਿੱਚ ਕੱਲ੍ਹ ਨੂੰ। ਚੈੱਕ ਕਰਨ ਆਏ ਤੇ ਜੀ, ਪੈਰ ਗੜਦਾ ਏ ਵਿੱਚ, ਘੁੰਮ ਕੇ ਦੇਖਿਆ ਸੀ, ਤਾਂ ਕਰਕੇ ਹੁਣ ਇਹ 'ਚ ਕੱਲ੍ਹ ਨੂੰ ਸਿੱਟਾਂਗੇ ਜੀ ਖਾਦ, ਅੱਜ ਦੀ ਧੁੱਪ ਲੱਗ ਲਵੇ। ਤੇ ਬਾਕੀ ਸੂਰਜ ਵੀ ਬਹੁਤ ਵਧੀਆ ਚੜ੍ਹ ਗਿਆ ਬਾਈ, ਧੁੱਪ ਤਿੱਖੀ ਐਨ ਪੂਰੀ, ਤੇ ਕਣਕਾਂ ਵੀ ਐਨ ਮਾਰਦੀਆਂ ਛਾਲਾਂ ਪੂਰੀਆਂ ਵਧੀਆ। ਤੇ ਵਿੱਚ ਵਿੱਚ ਇੱਧਰ ਵਾਲੇ ਵੀ ਖੇਤ ਦੇਖਣ ਆਏ ਤੇ ਜੀ। ਤੇ ਬਾਕੀ ਚੱਲਦੇ ਆ ਉਹ ਪਰਲੀ ਸਾਈਡ ਨੂੰ। ਲੋ ਜੀ, ਖੇਤ ਤਾਂ ਹੈ ਆਪਣੇ ਗਿੱਲੇ ਪਏ ਪੂਰੇ ਐਨ, ਤੇ ਬਾਕੀ ਕਣਕ ਵੀ ਆਪਣੀ ਰਿਕਵਰ ਹੁੰਦੀ ਹੈ ਜੀ, ਜਿਹੜੀ ਆ ਡਬਲ ਫਾਂਟ ਵੱਜ ਗਈ ਦੀ ਦਵਾਈ ਦੀ। ਆ ਦੇਖੋ ਜੀ, ਇੱਥੇ ਕਨੂੰ ਜ਼ਿਆਦਾ ਨੁਕਸਾਨ ਜਿਹਾ ਕੀਤਾ ਵਾ, ਇੱਥੇ ਕਨੂੰ ਨਾ ਜ਼ਿਆਦਾ ਹੀ ਪੰਪ ਘੁਮਾ ਦਿੱਤਾ ਭਈਏ ਨੇ, ਜਿਹੜਾ ਲੇਬਰ ਵਾਲਾ ਆਪਣਾ ਲੱਗਿਆ ਉਹਦਾ ਜੀ ਸਪਰੇਅ ਕਰਨ। ਤੇ ਬਾਕੀ ਆਹ ਪਾਪੂਲਰ ਖੜਾ ਜੀ ਆਪਣੇ, ਇੱਕ ਸਾਲ ਦੇ ਹੋਣਾ ਹੀ ਨਹੀਂ। ਤੇ ਇੱਧਰ ਵੀ ਪਾਪੂਲਰ ਵਾਲੇ ਹੈ, ਸਾਰੇ ਹੀ ਪਾਪੂਲਰ ਹੀ ਪਾਪੂਲਰ ਖੜਾ। ਤੇ ਬਾਕੀ ਆਹ ਵਾਲੀ ਕਣਕ ਪਹਿਲਾਂ ਲੱਗਦੀ ਸੀ ਬਿਰਲੀ ਬਿਰਲੀ, ਤੇ ਹੁਣ ਜਿੱਦਾਂ ਜਿੱਦਾਂ ਬੜੀ ਹੋਈ ਜਾਂਦੀ ਉੱਦਾਂ ਉੱਦਾਂ ਧਰਤੀ ਲੁਕੀ ਜਾਂਦੀ, ਪਰ ਐਤਕੀ ਕਣਕ ਹੈ ਨਹੀਂ ਮੂੰਹ ਜਿਹਾ ਲੱਗਦੀ। ਇੱਧਰ ਵਾਲੀ ਵੀ ਕਣਕ ਇੰਨੀ ਭਾਰੀ ਜਿਹੀ ਲੱਗਦੀ ਨਹੀਂ ਹੈਗੀ। ਇਹ ਆਹ ਠੀਕ ਹੈ, ਦੋ ਕਿੱਲੇ ਜਿਹੜੇ ਅਗੇਤੇ ਬੀਜੇ ਤੇ, ਜਿੱਦਾਂ ਦਾ ਕਣਕ ਲੇਟ ਹੋਈ ਜਾਂਦੀ ਖਰੇ ਤਾਂ ਕਰਕੇ ਨਹੀਂ ਲੱਗਦੀ ਭਾਰੀ, ਕਿਉਂਕਿ ਇਹ ਅਗੇਤੀ ਹੈ ਕਣਕ। ਆਹ ਵੀਹ ਕੁ ਦਿਨ ਲੇਟ ਹੈ ਕਣਕ, ਦਸ ਪੰਦਰਾਂ ਦਿਨ ਹੋਣੀ ਲੇਟ, ਤਾਂ ਵੀ ਫਰਕ ਹੈਗਾ। ਕਿਉਂਕਿ ਜਦ ਇੱਧਰ ਭਾਰੀ ਕਣਕ ਦੇਖਦੇ ਐ, ਫਿਰ ਇੱਧਰ ਵਾਲੀ ਮਾੜੀ ਲੱਗਦੀ। ਤੇ ਬਾਕੀ ਆਹ ਆਪਣਾ ਪਲਾਟ ਹੈ ਜੀ ਸੋਲਾਂ ਬਾਈ ਛੇ ਵਰ ਆਪਣਾ ਪਾਪੂਲਰ ਦਾ ਇਹ। ਉਹ ਜੀ ਐਨ ਸਿੱਧੀਆਂ ਲਾਈਨਾਂ ਲੱਗੀਆਂ ਵਾ। ਛੰਗਾਈ ਆਪਾਂ ਇਹਦੀ ਕੀਤੀ ਨਹੀਂ ਹੈਗੀ ਇਸ ਸਾਲ, ਛੰਗਾਈ ਅਗਲੇ ਸਾਲ ਕਰਾਂਗੇ, ਉਹ ਵੀ ਸਿਰਫ ਜਿੱਥੇ ਤੱਕ ਟਰੈਕਟਰ ਦੀ ਛਤਰੀ ਉੱਥੇ ਤੱਕ ਕਰਨੀ ਦੀ ਅਗਲੇ ਸਾਲ ਵੀ ਛੰਗਾਈ। ਆਹ ਵਾਲੇ ਬੂਟੇ ਵੀ ਆਪਾਂ ਨੇ ਜ਼ਿਆਦਾ ਛਾਂਗ ਦਿੱਤੇ, ਕਿਉਂਕਿ ਲੇਬਰ ਵਾਲੇ ਆਏ ਤੇ ਉਹ ਬੂਟੇ ਫਰੀ 'ਚ ਛਾਂਗ ਜਾਂਦੇ ਤੇ ਜਿਹੜਾ ਬਾਲਣ ਹੁੰਦਾ ਉਹ ਕੁਤਰਾ ਕਰਕੇ ਲੈ ਜਾਂਦੇ। ਇਹ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਛਾਂਗ ਹੋਊਗੇ ਜੀ ਬੂਟੇ ਇਹ, ਕਿਉਂਕਿ ਇਹ ਦੋ ਸਾਲਾਂ ਦੇ ਬੂਟੇ ਹੋਣੇ ਜੀ ਆ ਫਰਵਰੀ ਵਿੱਚ, ਤੀਆ ਸਾਲ ਲੱਗਣਾ ਇਹਨਾਂ ਨੂੰ, ਆਹ ਵਾਲੇ ਬੂਟਿਆਂ ਨੂੰ। ਤੇ ਬਾਕੀ ਲੰਬਾਈ ਦੇਖ ਲਓ ਤੁਹਾਡੇ ਸਾਹਮਣੇ ਹੀ ਬੂਟੇ ਦੀ, ਇਹ ਤੇਰਾਂ ਬਾਈ ਤੇਰਾਂ ਤੇ ਪਲਾਟ ਲੱਗਿਆ ਵਾ ਆਪਣਾ। ਵਧੀਆ ਜੀ ਬੂਟਾ ਵਧੀਆ ਤੁਰਿਆ ਵਾ ਇਹ। ਆਹ ਦੇਖੋ ਜੀ, ਦੋ ਸਾਲ ਦਾ ਬੂਟਾ ਹੱਥ 'ਚ ਨਹੀਂ ਆਉਂਦਾ। ਤੇ ਬਾਕੀ ਲਾਈਨਾਂ ਇਹ ਵੀ ਐਨ ਸਿੱਧੀਆਂ ਏ। ਸਾਡੇ ਇੱਧਰ ਲੇਬਰ ਪੱਕੀ ਉਹ ਬੈਠੀ ਹੁੰਦੀ, ਵੀਹ ਕੁ ਜਣੇ ਆ ਜੀ ਉਹ ਬੂਟੇ ਲਾਉਂਦੇ ਜਿਹੜੇ ਪੱਕੇ ਬੰਦੇ, ਤੇ ਪੰਜ ਕਿੱਲੇ ਲਾਉਂਦੇ ਜੀ ਉਹ ਦਿਹਾੜੀ 'ਚ ਪਾਪੂਲਰਾਂ ਦੇ, ਤੇ ਉਨੀ ਉਹ ਲਾਉਂਦੇ ਜੀ ਉਹੀ ਉਹ ਹਰੇਕ ਸਾਲ ਆਪਣੇ। ਤੇ ਜਿਹੜੇ ਆਹ ਵਾਲੇ ਬੂਟੇ ਆ ਜੀ ਲੱਗੇ ਵੇ ਇੱਕ ਸਾਈਡ ਵਾਲੇ, ਇਹ ਹੋਰ ਲੇਬਰ ਨੇ ਲਾਈ ਤੀ, ਤੇ ਆਹ ਵਾਲੇ ਬੂਟੇ ਜੀ ਪਲਾਟ ਉਹੀ ਬੰਦੇ ਲਾ ਕੇ ਗਏ। ਤੇ ਆਪਣੇ ਇਹ 'ਚੋਂ ਪੰਜ ਛੇ ਕੁ ਬੂਟੇ ਆ ਜੀ ਜਿਹੜੇ ਸੁੱਕੇ ਤੇ, ਕਿਉਂਕਿ ਅਪ੍ਰੈਲ ਮਹੀਨੇ 'ਚ ਬੂਟਾ ਸੁੱਕਦਾ ਹੀ ਸੁੱਕਦਾ ਜੀ। ਇੱਕ ਤਾਂ ਅਪ੍ਰੈਲ 'ਚ ਜੇ ਤਾਂ ਕਣਕਾਂ ਦੀ ਵਢਾਈ ਲੰਬੀ ਚੱਲ ਜਾਵੇ ਤਾਂ ਸੁੱਕਦਾ, ਫਿਰ ਪਾਣੀ ਨਹੀਂ ਹੈਗਾ ਮਹੀਨਾ ਲੱਗਦਾ, ਕਿਉਂਕਿ ਉਹੀ ਮਹੀਨਾ ਓੜ ਲੱਗਦੀ ਬੂਟੇ ਨੂੰ, ਤਾਂ ਕਰਕੇ ਬੂਟਾ ਸੁੱਕਣ ਦੇ ਚਾਂਸ ਵੱਧਦੇ ਜੀ। ਆਹ ਵਾਲੇ ਬੂਟੇ ਲਾਏ ਤੇ ਹੋਰ ਲੇਬਰ ਨੇ ਜੀ। ਇਹਦੇ ਵਿੱਚ ਇਹ ਪਲਾਟ 'ਚ ਵੀ ਤਿੰਨ ਚਾਰ ਕੇ ਬੂਟੇ ਹੋਣੇ ਜੀ, ਜ਼ਿਆਦਾ ਬੂਟੇ ਨਹੀਂ ਹੈਗੇ। ਉਹ ਵੀ ਬਰਸਾਤ ਵਿੱਚ ਹਵਾ ਹੁਵਾ ਨਾ ਟੁੱਟੇ ਕੋਈ, ਜਦੋਂ ਪਹਿਲੇ ਸਾਲ 'ਚ ਤੇ, ਕਿਉਂਕਿ ਇਹ ਬੂਟੇ ਅਸੀਂ ਲਾਈ ਤੀ ਉਹੀ ਸੱਤ ਅੱਠ ਫੁੱਟ ਦੀ ਛਿਟੀ ਤੀ ਇਹ ਸਾਰੀ ਉਹ ਆਪਣੀ, ਜਿੰਨਾ ਪਲਾਟ ਲੱਗਿਆ ਵਾ। ਤੇ ਉਹ ਕੋਈ ਤਾਂ ਦੋ ਤਿੰਨ ਤਾਂ ਕੁੱਤਿਆਂ ਨੇ ਹੀ ਤੋੜਤੀਆਂ ਵਿੱਚ। ਤੇ ਬਾਕੀ ਮੁੜ ਕੇ ਆਪਾਂ ਬੂਟੇ ਲਾਉਂਦੇ ਨਹੀਂ ਹੈਗੇ ਜੀ। ਅਗਲੇ ਸਾਲ ਕਈ ਬੰਦੇ ਲਾ ਦਿੰਦੇ ਬੂਟਾ, ਪਰ ਉਹ ਬਰਾਬਰ ਨਹੀਂ ਹੈਗਾ ਪੁੱਜਦਾ ਦੂਏ ਪੁਰਾਣੇ ਬੂਟੇ ਦੇ। ਆ ਦੇਖੋ ਜਿੱਦਾਂ ਹੁਣ ਸਾਡਾ ਇੱਥੇ ਬੂਟਾ ਟੁੱਟਿਆ ਵਾ, ਆਹ ਇੱਥੇ ਵੀ ਨਹੀਂ ਅਸੀਂ ਲਾਇਆ, ਉੱਥੇ ਟੁੱਟਿਆ ਵਾ ਉਹ ਵੀ ਨਹੀਂ ਲਾਇਆ। ਤਾਂ ਜੇ ਲਾ ਦਿੰਦੇ ਜੀ ਉਹ ਬੂਟਾ ਡੰਡਾ ਹੀ ਰਹਿਣ ਦਾ ਖੜਾ, ਇਹ ਬੂਟੇ ਅਲੱਗ ਦਿਖਣ ਤੇ ਉਹ ਅਲੱਗ। ਉਹਦੇ ਕਰਕੇ ਫਿਰ ਬਾਅਦ ਵਿੱਚ ਜਦੋਂ ਵਪਾਰੀ ਆਪਣਾ ਠੇਕੇਦਾਰ ਰੇਟ ਲਾਉਣ ਆਉਂਦਾ ਜੀ ਬੂਟਿਆਂ ਦਾ, ਦੇਖਣ ਆਉਂਦਾ ਬੂਟੇ ਨੂੰ ਜਦੋਂ ਅਸੀਂ ਵੇਚਣੇ ਹੁੰਦੇ, ਉਦੋਂ ਫਿਰ ਜਿਹੜਾ ਇਹ ਵਾਲਾ ਬਰੀਕ ਬੂਟਾ ਆਉਣਾ ਇਹਨੂੰ ਪੰਨੂ ਜ਼ਿਆਦਾ ਨੱਠਦਾ ਵਪਾਰੀ, ਫਿਰ ਉਹ ਕਹਿੰਦਾ ਜੀ ਇਹ ਬੂਟਾ ਮਾੜਾ ਏ, ਇਹਦੇ ਕਰਕੇ ਫਿਰ ਰੇਟ ਘੱਟ ਲੱਗਦਾ ਆਪਣਾ ਪਲਾਟ ਦਾ। ਤਾਂ ਕਰਕੇ ਆਪਾਂ ਲਾਉਂਦੇ ਨਹੀਂ। ਜਿਹੜੇ ਪਹਿਲੇ ਸਾਲ 'ਚ ਹਰੇ ਹੋ ਗਏ ਹੋ ਗਏ, ਅਗਲੇ ਸਾਲ ਨਹੀਂ ਨਹੀਂ ਬੂਟਾ ਲਾਈਦਾ। ਜੇ ਹਾਂ ਜ਼ਿਆਦਾ ਸੁੱਕ ਜਾਵੇ ਬੂਟੇ ਫਿਰ ਅਗਲੇ ਸਾਲ ਲਾ ਦਿਓ। ਜੇ ਪੰਜ ਚਾਰ ਦਸ ਬੂਟੇ ਵੀ ਹੋਏ ਪਲਾਟ 'ਚ ਤਾਂ ਵੀ ਲੋੜ ਨਹੀਂ ਹੈਗੀ ਲਾਉਣ ਦੀ।
ਅਤੇ ਅਸੀਂ ਪਹਿਲਾਂ ਬਥੇਰੇ ਲਾਏ ਜੀ ਬੂਟੇ ਇੱਦਾਂ, ਪਰ ਉਹ ਤੁਰਦੇ ਨਹੀਂ ਹੈਗੇ ਜਿਹੜਾ ਅਗਲੇ ਸਾਲ ਲੱਗ ਜਾਂਦਾ ਬੂਟਾ, ਕਿਉਂਕਿ ਇੱਕ ਅਤੇ ਬਾਕੀ ਚੱਲਦੇ ਰਹਿੰਦੇ ਜੀ ਕੰਮ ਕਾਰ ਖੇਤੀ ਖੇਤਾਂ ਦੇ। ਅਤੇ ਹੁਣ ਤਾਂ ਸਪਰੇਅ ਸਪਰੂ ਦਾ ਵੀ ਕੰਮ ਖਤਮ ਹੋਏ ਗਿਆ ਵਾ। ਬਾਕੀ ਇੱਕ ਦਿਨ ਲੱਗਣਾ ਆਪਣਾ ਸਪਰੇਅ ਨੂੰ ਅਤੇ ਦੋ ਕੁ ਘੰਟੇ ਲੱਗਣੇ ਖਾਦ ਸਿੱਟਣ ਨੂੰ, ਫਿਰ ਆਪਣਾ ਕਣਕ ਦਾ ਕੰਮ ਨਿਬੜਿਆ, ਫਿਰ ਤਾਂ ਬਸ ਪਾਣੀ ਦਾ ਹੀ ਕੰਮ ਰਹਿਣਾ ਜੀ। ਪਾਣੀ ਲਾਈ ਚੱਲੋ ਕਣਕਾਂ ਨੂੰ। ਆਪਣੇ ਦੋ ਪਾਣੀ ਲੱਗ ਗਏ ਇਹਨਾਂ ਨੂੰ, ਤਿੰਨ ਪਾਣੀ ਆਪਾਂ ਹੋਰ ਲਾਣੇ ਆ, ਜਾਂ ਪੂਰੇ ਪੰਜ ਪਾਣੀ ਲਾਉਂਦੇ ਜੀ ਆਪਾਂ ਕਣਕ ਨੂੰ, ਜਿਹੜੀ ਆਪਣੇ ਖੇਤ ਇੱਧਰ ਵਾਲੇ, ਕਿਉਂਕਿ ਉਹ ਇਹ ਹੈਗਾ ਜੀ ਇੱਕ ਰੇਤਲਾ ਵੀ ਹੈਗਾ ਅਤੇ ਬਾਕੀ ਬੂਟਿਆਂ ਵਾਸਤੇ ਵੀ ਪਾਣੀ ਜ਼ਰੂਰੀ ਹੁੰਦਾ। ਕਿਉਂਕਿ ਹੁਣ ਇੱਕ ਪਾਣੀ ਆਪਣਾ ਲੱਗ ਗਿਆ ਆ, ਹੁਣ ਦਸੰਬਰ ਮਹੀਨਾ ਖਤਮ ਹੋਣੇ ਵਾਲਾ, ਅੱਧ ਜਨਵਰੀ ਤੱਕ ਇੱਕ ਪਾਣੀ ਹੋਰ ਲੱਗ ਜਾਣਾ। ਫਿਰ ਉਹਦੇ ਬਾਅਦ ਤਾਂ ਜਨਵਰੀ ਤੋਂ ਬਾਅਦ ਠੰਡ ਘਟਣੀ ਸ਼ੁਰੂ ਹੋ ਜਾਂਦੀ, ਫਿਰ ਧੁੱਪਾਂ ਤੇਜ਼ ਹੋ ਜਾਂਦੀਆਂ, ਫਿਰ ਤਾਂ ਉਹੀ ਪੰਦਰਾਂ ਕੁ ਦਿਨ ਬਾਅਦ ਖੇਤ ਨੂੰ ਪਾਣੀ ਲੱਗੀ ਜਾਣਾ। ਕਿਉਂਕਿ ਆਪਾਂ ਨੂੰ ਇੰਨਾ ਕਣਕ ਦਾ ਵੀ ਨਹੀਂ ਹੈਗਾ ਜਿੰਨਾ ਆਪਾਂ ਨੂੰ ਬੂਟਿਆਂ ਦਾ ਜੀ। ਤਾਂ ਕਰਕੇ ਆਪਾਂ ਪਹਿਲਾ ਪਾਣੀ ਵੀ ਛੇਤੀ ਲਾ ਤਾ ਤਾ ਇਹਨੂੰ, ਅਤੇ ਹੁਣ ਦੂਜਾ ਪਾਣੀ ਵੀ ਛੇਤੀ ਫੇਰਤਾ। ਪੰਜ ਪਾਣੀ ਤੇ ਛੇ ਲੱਗ ਜਾਵੇ, ਪਰ ਪੰਜ ਤੇ ਘੱਟ ਨਹੀਂ ਜੀ ਪਾਣੀ ਲਾਣੇ। ਜੇ ਇੱਕ ਅੱਧਾ ਮੀਂਹ ਪੈ ਗਿਆ ਫਿਰ ਘੱਟ ਸਕਦਾ।